ਮੋਗਾ ਕੋਟਕਪੂਰਾ ਰੋਡ ਤੇ ਸ਼ੁੱਕਰਵਾਰ ਨੂੰ ਗਲਤ ਸਾਈਡ ਤੇ ਆ ਰਹੀ ਇੱਕ ਤੇਜ਼ ਰਫ਼ਤਾਰ ਪ੍ਰਾਈਵੇਟ ਕੰਪਨੀ ਦੀ ਬੱਸ ਨੇ ਮੋਟਰਸਾਈਕਲ ਸਵਾਰ ਨੂੰ ਕੁਚਲ ਦਿੱਤਾ ਹੈ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਬਲਦੇਵ ਸਿੰਘ ਇਸੇ ਜ਼ਿਲ੍ਹੇ ਦੇ ਪਿੰਡ ਸਾਫੂਵਾਲਾ ਦਾ ਰਹਿਣ ਵਾਲਾ ਸੀ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਸਮੇਤ ਪਿੰਡ ਵਾਸੀਆਂ ਨੇ ਲਾਸ਼ ਨੂੰ ਸੜਕ ਤੇ ਰੱਖ ਕੇ ਮੋਗਾ ਤੋਂ ਕੋਟਕਪੂਰਾ ਨੂੰ ਜਾਂਦੀ ਜੀਟੀ ਰੋਡ ਸਮੇਤ ਪਿੰਡਾਂ ਨੂੰ ਜਾਣ ਵਾਲੇ ਸਾਰੇ ਰਸਤੇ ਬੰਦ ਕਰ ਦਿੱਤੇ। ਹਾਲਾਂਕਿ ਇਸ ਦੌਰਾਨ ਪੀੜਤ ਪਰਿਵਾਰ ਅਤੇ ਪਿੰਡ ਵਾਸੀ ਦੋਸ਼ ਲਾਉਂਦੇ ਰਹੇ ਕਿ ਐਂਬੂਲੈਂਸ ਅਤੇ ਪੁਲਿਸ ਦੇ ਦੇਰੀ ਨਾਲ ਪਹੁੰਚਣ ਕਾਰਨ ਧਰਨਾ ਲਗਾਇਆ ਗਿਆ ਹੈ।
ਕੀ ਨਾਂ ਅੰਕਲ ਜੀ ਤੁਹਾਡਾ ਜੀ?
ਸਕੰਤ ਸਿੰਘ ਜੀ।
ਜੀ, ਐਕਸੀਡੈਂਟ ਹੋਇਆ ਹੈ, ਕਿੱਦਾਂ ਹੋਇਆ ਤੇ ਕੌਣ ਸੀਗੇ ਜਿਹੜੇ
ਇਹ ਮੇਰੇ ਭਾਈ ਸੀ ਜੀ ਛੋਟੇ।
ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਜੀ ਤਾਂ ਉਹ 1:30 ਵਜੇ ਪਤਾ ਲੱਗਿਆ। ਵੈਸੇ ਐਕਸੀਡੈਂਟ 1:10 ਤੇ ਹੋਇਆ ਵਾ, ਹਜੇ ਤੱਕ ਇੱਥੇ ਕੋਈ ਬੰਦਾ ਨਹੀਂ ਆਇਆ।
ਕਿਵੇਂ ਹੋਇਆ, ਕਿਵੇਂ ਐਕਸੀਡੈਂਟ?
ਇਹ ਜੀ ਮੋਗੇ ਤੋਂ ਆ ਰਹੇ ਸੀ, ਬੱਸ ਇੱਧਰੋਂ ਆ ਰਹੀ ਸੀ।
ਕਿੱਥੇ ਜਾ ਕਿੱਥੇ ਰਹੀ ਸੀ ਬੱਸ?
ਤੇ ਬੱਸ ਇੱਧਰ ਮੋਗੇ ਨੂੰ ਜਾ ਰਹੀ ਸੀ।
ਤੇ ਡਰਾਈਵਰ ਵਗੈਰਾ?
ਕਿਵੇਂ ਹੋਇਆ, ਕਿਵੇਂ ਐਕਸੀਡੈਂਟ, ਕੁਝ ਪਤਾ ਲੱਗਾ?
ਵੀ ਇਹ ਉਲਟ ਸਾਈਡ ਆਈ ਆ ਤੇ ਇਹ ਜਾ ਰਿਹਾ ਸੀਗੇ ਤੇ ਇਹਦੇ ਵਿੱਚ ਵੱਜੀ, ਹੋ ਉੱਥੋਂ ਲੈ ਕੇ ਇੱਥੋਂ ਤੱਕ ਘੜੀਸ ਕੇ ਲਿਆਈ ਆ, ਮੋਟਰਸਾਈਕਲ ਥੱਲੇ ਫਸਿਆ ਖੜਾ।
ਫਸਿਆ ਹੋਇਆ ਮੋਟਰਸਾਈਕਲ?
ਹਾਂਜੀ।
ਤੇ ਕੋਈ ਆਇਆ ਨਹੀਂ ਹਜੇ?
ਹਜੇ ਕੋਈ ਨਹੀਂ ਆਇਆ।
ਐਂਬੂਲੈਂਸ ਵਗੈਰਾ ਵੀ ਨਹੀਂ ਆਈ ਹਜੇ?
ਨਹੀਂ ਜੀ ਆਈ। ਪੁਲਿਸ ਨੂੰ 50 ਫੋਨ ਕਰ ਚੁੱਕਾ, ਹਜੇ ਪੁਲਿਸ ਵੀ ਨਹੀਂ ਆਈ। ਇੱਕ ਬੰਦਾ ਆਇਆ ਇਹਨਾਂ ਦਾ।
ਕਿੰਨੀ ਦੇਰ ਹੋ ਚੁੱਕੀ ਹੈ?
ਹਾਂਜੀ?
ਕਿੰਨੀ ਦੇਰ ਹੋ ਚੁੱਕੀ ਹੈ?
ਕਮ ਸੇ ਕਮ 2, 1.75 ਘੰਟੇ ਹੋ ਗਏ।
ਜਿਹੜਾ ਬਲਦੇਵ ਸਿੰਘ ਸਾਫੂ ਵਾਲਾ, ਇਹ ਆਪਣੇ ਮੋਗਾ ਸਾਈਡ ਤੋਂ ਆ ਰਿਹਾ, ਆਪਦੀ ਸਹੀ ਸਾਈਡ ਤੇ ਆ ਰਿਹਾ ਸੀ। ਬੱਸ ਨੇ ਪਿੱਛੋਂ ਵੇਖੋ ਕਿੰਨੇ ਗਲਤ ਦਰਖਤ ਭੰਨ ਕੇ ਪੂਰਾ ਭਿਆਨਕ ਐਕਸੀਡੈਂਟ ਕੀਤਾ। ਹਾਲੇ ਤੱਕ ਲਾਸ਼ ਥੱਲੇ ਪਈ ਆ, ਫਸੀ ਪਈ ਆ ਜੀ, ਤੇ 2 ਘੰਟੇ ਹੋ ਗਏ, ਪ੍ਰਸ਼ਾਸਨ ਵਾਲੇ ਹੁਣ ਪਹੁੰਚਿਆ ਜੀ।
ਕਿਹਦੀ ਲਾਪਰਵਾਹੀ ਸਮਝਦੇ ਹੋ ਤੁਸੀਂ?
ਇਹ ਬੱਸ ਵਾਲਿਆਂ ਦੀ ਹੈ ਜੀ। ਬੱਸ ਵਾਲੇ ਪਿੱਛੇ ਬਿਲਕੁਲ ਉੱਤੇ ਚੜਾ ਕੇ ਰੋਂਗ ਸਾਈਡ ਤੇ ਬੱਸ ਖੜੀ ਹੈ ਜੀ। ਇਸ ਟਾਈਮ ਵੀ ਬਾਘੇ ਪੁਰਾਣੇ ਤੋਂ ਆ ਰਹੀ, ਓਵਰਟੇਕ ਕਰਕੇ ਦੂਜੇ ਪਾਸੇ ਖੜੀ ਹੈ ਜੀ।
ਪਰਿਵਾਰ ਨੇ ਧਰਨਾ ਵੀ ਲਗਾ ਦਿੱਤਾ ਹੈ।
ਪਰਿਵਾਰ ਦਾ ਧਰਨਾ ਵੀ ਅਸੀਂ ਪਰਚਾ ਕਰਾਉਣਾ ਚਾਹੁੰਦੇ, ਜਿੰਨਾ ਚਿਰ ਪਰਚਾ ਨਹੀਂ ਹੁੰਦਾ ਉਹਨਾਂ ਧਰਨਾ ਚੱਕਿਆ ਨਹੀਂ ਜਾਣਾ ਜੀ।
ਡਰਾਈਵਰ ਫਰਾਰ ਹੋ ਗਿਆ?
ਡਰਾਈਵਰ ਭੱਜ ਗਿਆ ਜੀ, ਮੌਕੇ ਤੋਂ ਭੱਜ ਗਿਆ।
ਸਰ, ਕਿੱਥੋਂ ਦਾ ਰਹਿਣ ਵਾਲਾ ਸੀ, ਕੁਝ ਪਤਾ ਲੱਗਿਆ?
ਇਹ ਸਾਫੂ ਵਾਲ ਦਾ ਬਲਦੇਵ ਸਿੰਘ ਆ ਜੀ।
ਵਾਲੇ ਤੋਂ ਆ ਜੀ।
ਜਸਕਰਨ ਜੀ, ਜਿਨ੍ਹਾਂ ਦੀ ਮੌਤ ਹੋਈ ਐਕਸੀਡੈਂਟ ਚ, ਕੌਣ ਨੇ ਤੁਹਾਡੇ?
ਇਹ ਸਾਡੇ ਗੁਆਂਢੀ ਆ ਜੀ, ਤਾਇਆ ਜੀ ਆ ਲੱਗਦੇ ਰਿਸ਼ਤੇਦਾਰੀ ਜੀ।
ਕਿਵੇਂ ਮੌਤ ਕਿਵੇਂ ਹੋਈ?
ਦੇਖੋ ਜੀ, ਇਹ ਮੋਗੇ ਤੋਂ ਆ ਰਹੇ ਸੀ ਜੀ। ਇਹਨਾਂ ਦਾ ਨਾਮ ਸਰਦਾਰ ਬਲਦੇਵ ਸਿੰਘ ਆ ਜੀ। ਮੋਗੇ ਤੋਂ ਆਪਣੀ ਸਹੀ ਸਾਈਡ ਆ ਰਹੇ ਸੀ ਜੀ। ਇਹ ਡੱਬ ਵਾਲੀ ਡੀਪੂ ਦੀ ਬੱਸ ਆ ਜੀ। ਓਵਰਟੇਕ ਕਰਦੇ ਸਮੇਂ ਜੀ ਕਰੀਬ ਇੱਥੋਂ 20 ਕਦਮਾਂ ਤੋਂ ਪਿੱਛੇ ਗੱਡੀ ਦੂਜੀ ਸਾਈਡ ਲਿਆ ਕੇ ਇਹਨਾਂ ਨੇ ਆਪਦੀ ਸਹੀ ਸਾਈਡ ਜਾਂਦਾ ਜੀ ਬੰਦਾ ਨੀਚੇ ਦੇਤਾ ਜੀ। ਉਹ ਬਿਲਕੁਲ ਮੌਕੇ ਤੇ ਜੀ ਉਹ ਡਰਾਈਵਰ ਗੱਡੀ ਛੱਡ ਗਿਆ, ਉਹਦੀ ਫਰਾਰ ਹੋ ਗਿਆ ਜੀ। 1:10 ਤੇ ਐਕਸੀਡੈਂਟ ਹੋਇਆ ਜੀ, 2:45 ਹੋ ਗਿਆ। ਫਿਲਹਾਲ ਕੋਈ ਅਧਿਕਾਰੀ ਨਹੀਂ, ਕੋਈ ਇੱਥੇ ਐਂਬੂਲੈਂਸ ਨਹੀਂ, ਕੋਈ ਕੁਝ ਨਹੀਂ ਪਹੁੰਚਿਆ ਜੀ। ਨਾ ਕੋਈ ਪ੍ਰਸ਼ਾਸਨ, ਨਾ ਕੋਈ ਬੱਸ ਦਾ ਅਧਿਕਾਰੀ, ਕੋਈ ਵੀ ਨਹੀਂ ਆਇਆ ਜੀ।
ਬੋਡੀ ਇੱਥੇ ਵੀ ਹੈ?
ਹਾਂਜੀ, ਡੈੱਡ ਬੋਡੀ ਬੱਸ ਦੇ ਮਗਰਲੇ ਟਾਇਰ ਦੇ ਨੀਚੇ ਆਈ ਪਈ ਹੈ ਜੀ।
ਕਿੰਨੀ ਦੇਰ ਹੋ ਚੁੱਕੀ ਹੈ ਇੱਥੇ ਐਕਸੀਡੈਂਟ ਨੂੰ?
ਇਹ 1:10 ਤੇ ਹੋਇਆ ਜੀ।
ਹੁਣ ਤੁਹਾਡੇ ਵੱਲੋਂ ਤੇ ਰੋਡ ਜਾਮ ਕੀਤਾ ਗਿਆ?
ਹਾਂਜੀ, ਰੋਡ ਜਾਮ ਕੀਤਾ ਜੀ। ਸੰਘਰਸ਼ ਹੋਰ ਤਿੱਖਾ ਹੋਊਗਾ ਜੀ ਜੇਕਰ ਕੋਈ ਨਾ ਸੁਣਵਾਈ ਹੋਊ ਤਾਂ ਜੀ।
ਐਕਸੀਡੈਂਟ ਹੋਇਆ ਸੀ, ਜਦੋਂ ਸਾਨੂੰ ਇਤਲਾਹ ਮਿਲੀ ਅਸੀਂ ਇੱਥੇ ਮੌਕੇ ਤੇ ਪਹੁੰਚ ਗਏ।
ਪਰਿਵਾਰਕ ਮੈਂਬਰਾਂ ਦਾ ਆਰੋਪ ਹੈਗਾ ਕਿ ਵੀ ਜਿਹੜੇ ਪੁਲਿਸ ਮੁਲਾਜ਼ਮ ਆ ਮੌਕੇ ਤੇ ਨਹੀਂ ਪਹੁੰਚੇ ਜੀ।
ਨਹੀਂ, ਜਦੋਂ ਸਾਨੂੰ ਪਤਾ ਲੱਗਾ ਅਸੀਂ ਤਾਂ ਪਹੁੰਚ ਗਏ ਜੀ।
ਉਹ ਤਾਂ ਕਹਿੰਦੇ 2 ਘੰਟੇ ਬਾਅਦ ਆਏ ਆ, ਇਹ ਬਾਡੀ ਵੀ ਉੱਥੇ ਪਈ ਹੈ।
ਨਹੀਂ ਜੀ, ਜਦੋਂ ਸਾਨੂੰ ਪਤਾ ਲੱਗਾ ਅਸੀਂ ਤਾਂ ਥਾਣੇ ਤੋਂ ਚੱਲ ਪਏ ਤੇ ਇੱਥੇ ਮੌਕੇ ਤੇ ਪਹੁੰਚ ਗਏ।
ਸਰ, ਨਾ ਤਾਂ ਕਹਿੰਦੇ ਐਂਬੂਲੈਂਸ ਆ ਰਹੀ ਹੈ ਤੇ ਨਾ ਪੁਲਿਸ ਆਈ ਹੈ ਜੀ।
ਐਂਬੂਲੈਂਸ ਵੀ ਆਈ ਸੀਗੀ ਜੀ, ਇਹਨਾਂ ਨੇ ਬੋਡੀ ਨਹੀਂ ਚੱਕਣ ਦਿੱਤੀ ਜੀ।
ਕੀ ਇਹ ਬੱਸ ਚੱਲ ਜਿਹੜਾ
ਧਰਨਾ ਲਾਣਾ ਪਿਆ ਮਜਬੂਰਨ ਪਰਿਵਾਰ ਨੂੰ ਜੀ?
ਹਾਂਜੀ,
ਧਰਨਾ ਲਾਣਾ ਪਿਆ ਮਜਬੂਰਨ ਪਰਿਵਾਰ ਨੂੰ।
ਉਹ ਤਾਂ ਉਹਨਾਂ ਦੀ ਮਰਜ਼ੀ ਹੈ ਜੀ, ਪਬਲਿਕ ਜੋ ਮਰਜ਼ੀ ਕਰ ਸਕਦੀ ਜੀ।
ਸਰ, ਕੁਝ ਪਤਾ ਲੱਗਿਆ ਕਿੱਥੋਂ ਦਾ ਰਹਿਣ ਵਾਲਾ ਸੀ ਇਹ ਕੋਈ, ਜਿਹਦੀ ਡੈਥ ਹੋਈ ਹੈ?
ਕੌਣ ਸਰ? ਸਰ, ਅਜੇ ਅਸੀਂ ਸਟੇਟਮੈਂਟ ਲੈਣੀ ਹੈ ਜੀ, ਸੱਪ ਵਾਲੇ ਪਿੰਡ ਦਾ ਪਰ ਕਹਿ ਰਹੇ ਹੈਗੇ ਆ।
ਸਰ, ਇਹ ਬੱਸ ਕਿੱਥੋਂ ਆ ਰਹੀ ਸੀ ਤੇ ਕਿੱਥੇ ਜਾ ਰਹੀ ਸੀ, ਪਤਾ?
ਅਜੇ ਇਹ ਸਰ ਲੱਗਦਾ ਤਾਂ ਇੰਝ ਵੀ ਬਾਘੇ ਪੁਰਾਣੇ ਤੋਂ ਮੋਗਾ ਨੂੰ ਜਾ ਰਹੀ ਹੈ ਜੀ।
ਇਹ ਰੋਂਗ ਸਾਈਡ ਸੀ ਬੱਸ ਸਰ?
ਰੋਂਗ ਸਾਈਡ ਹੀ ਆ ਰਹੀ ਹੈ।